ਸਵਾਗਤ ਹੈ ਜੀ HOSHIARPUR news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap. ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਕਤ punjab ਦੇ ਬਹੁਤ ਸਾਰੇ ਇਲਾਕਿਆਂ ਨੂੰ ਹੜ੍ਹਾਂ ਨੇ ਆਪਣੀ ਚਪੇਟ ਦੇ ਵਿੱਚ ਲਿਆ ਹੋਇਆ ਤੇ ਉੱਥੇ ਜੇਕਰ ਆਪਾਂ ਇਹ ਮੰਦਭਾਗੀਆਂ ਖਬਰਾਂ ਦੀ ਗੱਲ ਕਰੀਏ ਤਾਂ ਰੋਜ਼ਾਨਾ ਹੀ ਇਹ ਬਹੁਤ ਸਾਰੀਆਂ ਮੰਦਭਾਗੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਲੋਕਾਂ ਦੇ ਮਕਾਨਾਂ ਦਾ ਉਜਾੜਾ ਹੋ ਰਿਹਾ, ਲੋਕਾਂ ਦੀਆਂ ਫਸਲਾਂ ਦਾ ਉਜਾੜਾ ਹੋ ਰਿਹਾ ਤੇ ਉੱਥੇ ਜੇਕਰ ਆਪਾਂ ਇਹ ਮੰਦਭਾਗੀਆਂ ਦੀ ਇਸ ਤੋਂ ਵੀ ਮੰਦਭਾਗੀਆਂ ਖਬਰਾਂ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਦੀਆਂ ਖਬਰਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਣ ਕਾਰਨ ਕੁਝ ਲੋਕ ਹੈ ਜਿਹੜੇ ਉਹ ਮੌਤ ਦੇ ਮੂੰਹ 'ਚ ਵੀ ਚਲੇ ਜਾਂਦੇ ਨੇ। ਤਾਜ਼ਾ ਮਾਮਲਾ ਜਿਹੜਾ dera baba nanak ਅਧੀਨ ਆਉਂਦੇ ਪਿੰਡ ਖੋਦੇ ਬੇਟ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਜੋ ਕਿ ਆਪਣੇ ਬਜ਼ੁਰਗ ਭਰਾ ਦੇ ਨਾਲ guru ghar ਵਿਖੇ ਨਤਮਸਤਕ ਹੋਣ ਲਈ ਗਈ ਸੀ ਤੇ ਜਦੋਂ ਵਾਪਸ ਦੋਵੇਂ ਭੈਣ ਭਰਾ ਘਰ ਪਰਤ ਰਹੇ ਸੀ ਤਾਂ ਅਚਾਨਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਉਕਤ ਮਹਿਲਾ ਵਹਿ ਜਾਂਦੀ ਹੈ, ਜਿਸ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਕੁਲਵਿੰਦਰ ਕੌਰ ਵਜੋਂ ਹੋਈ ਹੈ, ਜਿਸ ਦੀ ਉਮਰ 45 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ।
ਮੇਰਾ ਨਾਂ ਗੁਰਮੀਤ ਸਿੰਘ ਮੇਰਾ ਨਾਮ ਆ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਖੋਦੇ ਬੇਟ, ਅਸੀਂ ਡੇਰੇ ਤੇ ਰਹਿੰਦੇ ਆ।
ਇਹ ਜਿਹੜੀ ਤੁਹਾਡੀ sister ਦੀ death ਹੋਈ ਹੈ, ਕਿਵੇਂ ਹੋਈ?
ਮੈਂ ਵੀ ਅੱਗੇ ਅੱਗੇ ਤੁਰੀ ਜਾਂਦੀ, ਮੈਂ ਮਗਰ ਤੁਰੀ ਵੀ ਡੱਕਦਾ ਵੀ ਨਾ ਜਾ ਨਾ ਜਾ, ਤੇ ਮੈਂ ਮੁੜ ਕੇ ਮੈਂ ਆਵਾਜ਼ਾਂ ਮਾਰੀਆਂ, ਪਿਛਾਂਹ ਚੱਲੀਏ ਆਪਾਂ, ਬੈਠੇ ਚੰਗੇ ਭਲੇ ਬੈਠੇ ਆ, ਤੇ ਨਹੀਂ ਰੁਕੀ। ਇਹ ਕਹਿੰਦੇ ਇਹ ਮੁੜ ਕੇ ਰੁੜ ਗਈ ਆ। ਤੇ ਆ ਮਹਾਂ ਬਚਿਆ ਵਾਂ।
ਪਾਣੀ ਜ਼ਿਆਦਾ ਹੈ? ਪਾਣੀ ਜ਼ਿਆਦਾ ਹੈ?
ਪਾਣੀ ਤਾਂ ਬਹੁਤ ਜ਼ਿਆਦਾ, ਪਾਣੀ ਪਾਣੀ ਮੈਂ ਇਹਨਾਂ ਦਾ ਪਾਣੀ ਆ, ਮੈਂ ਆਪ ਰੋਡ ਤੇ ਲਿਆ ਹਾਂ।
ਕੀ ਨਾਂ ਕੀ ਇਹਦਾ?
ਪੈਲੀ ਦੀ ਗੱਲ।
ਹੈਂ?
ਨਾਂ ਕੀ ਇਹਦਾ?
ਇਹਦਾ ਕਲਿੰਦਰ ਹੋ ਰਿਹਾ।
ਇੱਥੇ ਤੁਹਾਡੇ ਕੋਲ ਰਹਿੰਦੇ ਇਹ?
ਹਾਂਜੀ।
ਇੱਥੇ ਸੇਵਾ ਵੀ ਕਰਦੇ ਹੁੰਦੇ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ? ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਹੈਂ? ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਰੇ ਮੰਗ ਕਰਨੇ ਆ ਵੀ ਇਹੋ ਹੀ ਵੀ ਇਹ ਬਾਜਾਂ ਦੀ ਤੇ ਮੈਂ ਰੋਜ਼ ਪਾਣੀ ਪੱਕਦਾ ਰਹਿੰਦਾ।
ਮੇਰਾ ਨਾਮ ਸਰ ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਰੱਤਾ ਜੀ, ਅੱਡਾ ਟਾਹਲੀ ਸਾਹਿਬ ਹੈ, ਗੁਰਦੁਆਰਾ ਟਾਹਲੀ ਸਾਹਿਬ ਇੱਥੇ ਦੁਕਾਨਾਂ ਇੱਥੇ ਘਰ ਹੈ।
ਹਾਂਜੀ, ਆ ਜਿਹੜੇ ਬਜ਼ੁਰਗ ਮਾਤਾ ਦੇ ਹੋਈ death, ਕਿਵੇਂ ਹੋਈ?
ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ guruduara sahib ਆਏ ਸੀ, ਮੁੜ ਕੇ ਪਾਣੀ ਦਾ ਵਹਾਅ ਹੀ ਇੰਨਾ ਹੋ ਗਿਆ ਕਿ ਇਹਨਾਂ ਕੋਲ ਵਾਪਸ ਘਰ ਨਹੀਂ ਜਾਇਆ ਗਿਆ। ਤੇ ਹੁਣ ਇਹ ਇੱਥੇ ਹੀ ਰਾਤ ਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾ ਤੇ ਇਹਨਾਂ ਦਾ ਨਾਲ brother ਸੀ, ਤੇ ਅਜੇ ਥੋੜਾ ਜਿਹਾ ਗਾਂਹ ਹੀ ਹੋਏ ਨੇ ਇੱਥੋਂ ਅੱਡੇ ਤੋਂ ਥੋੜਾ ਜਿਹਾ ਗਾਂਹ ਹੀ, ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ। ਤੇ ਇਹਨਾਂ ਪੈਲੀ ਤੇ ਕਿਤੇ ਪੈਰ ਫਿਸਲ ਗਿਆ ਤੇ ਜਿਹਦਾ ਕਰਕੇ ਮੁੜ ਕੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਹੈਗਾ। ਮੁੜ ਕੇ ਇੱਥੇ guruduara sahib ਲਿਆਂਦੇ ਇਹਨਾਂ ਨੂੰ, ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਤੇ ਫਤਿਹਗੜ੍ਹ ਖੜਿਆ ਵਾ ਆਪਣੇ ਗੁਰਦੁਆਰਾ ਕਾਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ, ਬਾਬਾ ਗੁਰਮੁਖ ਸਿੰਘ ਜੀ, ਉਹਨਾਂ ਨੇ ਗੱਡੀ ਮਿੰਟੋ ਮਿੰਟ ਹੀ ਦਿੱਤੀ ਆਪਣੀ ਤੇ ਫਤਿਹਗੜ੍ਹ ਖੜਿਆ ਵਾ ਹਸਪੀਟਲ, ਉੱਥੇ ਜਾ ਕੇ ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਇਹਨਾਂ ਵੀ ਨਹੀਂ ਇਹ ਖਤਮ ਹੋ ਗਏ ਆ। ਤੇ ਪ੍ਰਸ਼ਾਸਨ ਇੱਥੇ ਕੋਈ ਨਹੀਂ ਬੌੜਿਆ ਜੀ। ਵੇਖੋ ਇੱਥੋਂ ਸਵੇਰੇ ਸਵੇਰੇ ਹੁਣ ਫਤਿਹਗੜ੍ਹ ਗਈ, ਫਤਿਹਗੜ੍ਹ ਆਈ ਆ। ਇੱਥੇ guruduara sahib ਵਿੱਚ ਵੀ ਇੱਕ ਗੱਡੀ ਲੱਗੀ, ਇੱਧਰ ਕੈਮਰੇ ਮਾਰ ਕੇ ਵੇਖ ਲਓ, ਤੇ SDM ਸਾਹਿਬ ਲਿਖਿਆ ਵਾ ਗੱਡੀ ਦੇ ਉੱਤੇ, ਪਰ ਮੁਲਾਜ਼ਮ ਇੱਥੇ ਕੋਈ ਨਹੀਂ ਹੈਗਾ।
ਕੋਈ ਨਹੀਂ, ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਗਾ।
ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਸੀ।
ਬਚ ਜਾਂਦੇ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹ ਸਾਡੇ ਜੀ ਇੱਥੋਂ ਬਾਬਾ ਗੁਰਮੀਤ ਸਿੰਘ ਆ ਖੋਦੇ ਬੇਟ ਤੋਂ, ਉਹਦੀ sister ਆ ਤੇ 45 ਕੁ ਸਾਲ ਇਹਦੀ ਉਮਰ ਆ ਲੇਡੀਜ਼ ਦੀ।
45 ਕੁ ਸਾਲ।
ਤੇ ਚਲੋ ਇਹਨੇ ਜਦੋਂ ਰੁੜੀ, ਇਹਨੇ ਰੌਲਾ ਰੱਪਾ ਪਾਇਆ ਵਾ, ਉੱਥੇ ਲਾਗੇ ਸੈਲਰ ਸੀ ਤੇ ਉੱਥੋਂ ਜਿਹੜੀ ਲੇਬਰ ਸੀ, ਉਹਨਾਂ ਨੇ ਛਾਲਾਂ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ, ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂਹ ਰੁੜ ਗਈ ਆ। ਗਾਂਹ ਰੁੜਨ ਕਰਕੇ ਫਿਰ ਉਹਨਾਂ ਰੱਸਾ ਰੁੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ, ਓਨੇ ਚਿਰ ਨੂੰ ਇੱਥੇ ਲਿਆ ਕੇ ਚਲੋ ਆਪਾਂ ਫਸਟ ਏਡ ਦਿੱਤੀ ਆ, ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਉਹ ਨਹੀਂ ਆਉਂਦਾ, ਜਿਹਦਾ ਕਰਕੇ ਬਾਅਦ ਚ ਫਤਿਹਗੜ੍ਹ ਹਸਪੀਟਲ ਖੜਿਆ, ਉੱਥੇ ਜਾ ਕੇ ਉਹਨਾਂ ਦਮ ਤੋੜਤਾ।
ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਬਰ ਤਿਆਰ ਕੀਤੀਆਂ,
ਕੋਈ ਵੀ ਨਹੀਂ ਇੱਥੇ ਆਈ ਜੀ।
ਵੇਖੋ ਵੀਰ ਜੀ, ਐਨਡੀਆਰ ਦੀ ਜਿਹੜੀ ਟੀਮ ਹੈ ਨਾ, ਜੇ ਕੋਈ ਆਈ ਆ ਤੇ ਕੋਈ
ਕਿ ਜੇ ਉਹ ਹੁੰਦੀ ਤੇ ਕੀ ਲੱਗਦਾ ਬਚਾਅ ਸਕਦਾ?
ਜਾਨ ਬਚ ਜਾ
ਜਾਨ ਬਚ ਸਕਦੀ ਸੀ ਆਉਣੀ। ਹੁਣ ਜਿੱਦਾਂ ਮੰਨ ਲਓ ਉਹਦਾ ਲੋੜ ਆ ਸ਼ਾਮਾਂ ਨੂੰ ਪੈਂਦਾ, ਚਾਹੇ ਸਵੇਰੇ ਪੈਂਦਾ। ਹੁਣ ਆਹ ਅੱਜ ਦਿਨ ਚੜ੍ਹਦੇ ਆ 6 ਵਜੇ, 6:30, 7 ਵਜੇ ਦਾ ਕੰਮ ਤਕਰੀਬਨ ਟਾਈਮ ਹੈ।
ਹਾਂਜੀ।
ਹਾਂ, 7 ਵਜੇ।
ਹਾਂ, 7 ਵਜੇ ਇਹ ਹਾਦਸਾ ਹੋਇਆ ਹੈ ਤੇ 7 ਵਜੇ ਤੱਕ ਅਜੇ ਤੱਕ ਨਾ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਹੈ। ਸਿਰਫ ਇੱਕ ਗੱਡੀ ਲੱਗੀ ਐਸਡੀਐਮ ਗੱਡੀ ਦੇ ਅਗਲੇ ਬੰਨੇ ਲਿਖਿਆ ਵਾ ਐਸਡੀਐਮ ਸਾਹਿਬ, ਤੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ, ਲਾਗੇ
ਉਤਰਦਾ ਹੀ ਨਹੀਂ ਗੱਡੀ ਚੋਂ ਕੋਈ।
ਲਾਗੇ ਜਾ ਕੇ ਵੀ ਨਹੀਂ।
ਚਾਗੇ ਵੀ ਹੈ ਨਹੀਂ ਆ, ਤੇ ਐਂਬੂਲੈਂਸ ਦਾ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ।
ਉਹ ਵੀ ਕੀ ਪਤਾ ਗੱਡੀ ਵਿਖਾਉਣ ਵਾਸਤੇ ਨਹੀਂ ਲਾਈ ਗੱਡੀ, ਕੀ ਪਤਾ ਗੱਡੀ ਲਾ ਕੇ ਅਫਸਰ ਇੱਥੇ ਹੈ ਕੀ ਆ।
ਐਂਬੂਲੈਂਸ ਦਾ ਵੀ ਵੀਰ ਜੀ ਇੱਥੇ ਕੋਈ ਪ੍ਰਬੰਧ ਨਹੀਂ। ਹੁਣ ਵੇਖੋ ਵੀ ਇਹ guru ghar ਆ, ਚਲੋ ਇੱਥੇ ਇੱਕ ਇੰਨੇ ਪਿੰਡਾਂ ਦਾ ਜਿਹੜਾ ਵਾ ਹੜ੍ਹ ਪੀੜਤ ਨਾਲ ਲੋਕ ਮਰਨ ਡਏ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਵਾ, ਡੰਗਰ ਵੱਛਾ ਜਿਹੜਾ ਸੀ ਉਹ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਵਾ। ਹੁਣ ਇੱਥੇ ਨਾ ਤੇ ਕੋਈ ਪੀਣ ਵਾਲੇ ਪਾਣੀ ਦਾ ਅਜੇ ਤੱਕ ਪ੍ਰਬੰਧ ਕੀਤਾ ਵਾ, ਕਿਉਂਕਿ ਫਿਲਟਰਾਂ 'ਚ ਪਾਣੀ ਮੁੱਕ ਗਿਆ ਵਾ, ਜਿਹੜਾ ਥੱਲੜਾ ਪਾਣੀ ਉਹ ਰੇਤ ਵਾਲਾ ਆਉਣ ਡਿਆ ਵਾ, ਤੇ ਨਾ ਕੋਈ ਪਾਣੀ ਲੈ ਕੇ ਬੌੜਿਆ ਤੇ ਨਾ ਉੱਦਾਂ ਵੀ ਨਹੀਂ ਕਿਸੇ ਨੇ ਸਾਰ ਲਈ।
ਤੇ ਕੋਈ ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ ਜਦੀ ਰਖਾਈ ਹੈ ਰਿਪੋਰਟ?
ਨਹੀਂ, ਅਜੇ ਤੇ ਲੈ ਕੇ ਆਏ ਆ ਜੀ ਲਾਸ਼, ਹੁਣ ਕਰਦੇ ਆ, ਅਜੇ ਤੇ ਲੈ ਕੇ ਆਏ ਆ, ਹੁਣ ਸੰਪਰਕ ਕਰਦੇ ਆ।
ਅਜੇ ਫਤਿਹਗੜ੍ਹ ਤੋਂ ਲੈ ਕੇ ਆਏ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ, ਇਹ ਅਜੇ ਵੀ ਪਾਣੀ ਵਧਣ ਡਿਆ ਵਾ, ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ, ਚਾਹੇ ਉਹਨਾਂ ਨੂੰ ਕਿਤੇ ਸੁਰੱਖਿਅਤ ਥਾਵਾਂ ਪਵੇ। ਸਾਡੇ ਆਪਣੇ ਜੀ ਫਸੇ ਆ, ਮੇਰੇ ਪਿੰਡ ਰੱਤੇ ਸਾਡੀ ਤਾਈ ਆ ਮੇਰੀ, ਇੱਕ ਭਾਬੀ ਆ, ਉਹ ਡੇਰੇ ਤੇ ਫਸੇ ਆ, ਉੱਥੇ ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ, ਉਹ ਉੱਥੇ ਫਸੇ ਆ ਨੇ।
ਡੰਗਰ ਵੀ ਲੋਕਾਂ ਦੇ ਵਿੱਚੇ ਪਏ ਆ।
ਹਾਂਜੀ, ਉਹ ਜਾਂ ਹੁਣ
ਕਿੰਨੇ ਕਿੰਨੇ ਫੁੱਟ ਹੈ ਜਿਹੜਾ ਪਾਣੀ ਹੈ ਜਿਹੜਾ ਅਸਲ ਪਿੰਡਾਂ ਦੇ ਵਿੱਚ?
ਪਿੰਡ ਦੇ ਵਿੱਚ ਭਾਜੀ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ, ਤੇ ਜਿਹੜਾ ਰੋਡ ਤੇ ਪਾਣੀ ਆ ਉਹ 3 ਤੋਂ 4 ਫੁੱਟ, ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜ੍ਹਾ ਤੇ ਬਹੁਤ ਖੁੱਲ੍ਹਾ ਪਾਣੀ ਤੇਜ਼ ਆਉਣ ਡਿਆ।
ਵਹਾਅ ਬੜਾ ਪਾਣੀ ਦਾ ਤੇਜ਼।
ਹਾਂਜੀ, ਆ ਵੀ ਹੁਣ ਵਹਾਅ ਦੇ ਕਾਰਨ ਹੀ ਰੁੜੀ ਆ ਵਿਚਾਰੀ, ਸੜਕ ਤੇ ਤੁਰੀ ਜਾਂਦੀ ਸੀ, ਪਾਣੀ ਇੰਨਾ ਤੇਜ਼ ਹੀ ਕਿ ਇਹਨੂੰ ਧੱਕ ਕੇ ਲੈ ਗਿਆ, ਇਹਦੇ ਪੈਰ ਨਹੀਂ ਲੱਗੇ। ਮੁੜ ਕੇ ਲਾਗੇ ਇਹਦਾ ਭਰਾ ਹੀ, ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ, ਇਹ ਵੀ ਡੁੱਬ ਚੱਲਿਆ ਸੀ, ਆ ਗੁਰਮੀਤ ਸਿੰਘ, ਇਹ ਵੀ ਡੁੱਬ ਚੱਲਿਆ ਸੀ, ਤੇ ਜਿਹਦਾ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ।
Inspiring innovation, GNA University. Inspiring.